ਯੂਥ ਅਕਾਲੀਦਲ ਤੇ ਸ਼੍ਰੋਮਣੀ ਅਕਾਲੀਦਲ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਸਾਕਾ ਸਰਹਿੰਦ ਦੇ ਮਹਾਨ ਸ਼ਹੀਦਾਂ ਨੂੰ ਨਤਮਸਤਕ ਹੁੰਦੇ ਹੋਏ ਨੌਜਵਾਨ ਪੀੜ੍ਹੀ ਨੂੰ ਗੁਰੂਆਂ ਵੱਲੋਂ ਬਖਸ਼ੀ ਦਸਤਾਰ ਦੀ ਦਾਤ ਨੂੰ ਸੰਭਾਲਣ ਲਈ ਤੇ ਦਸਤਾਰ ਸਜਾ ਕੇ ਸਿੱਖੀ ਸਰੂਪ ਦੇ ਧਾਰਨੀ ਬਣਨ ਲਈ ਯੋਗ ਉਪਰਾਲਾ ਕੀਤਾ। ਇਸ ਮੌਕੇ ਮੇਰੀ ਦਸਤਾਰ ਮੇਰੀ ਸ਼ਾਨ ਪ੍ਰੋਗਰਾਮ ਤਹਿਤ ਅੱਜ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਸਾਹਮਣੇ ਦਸਤਾਰ ਸਜਾਉਣ ਲਈ ਵੱਡਾ ਸਮਾਗਮ ਅੱਜ ਭਾਈ ਹਰਪਾਲ ਸਿੰਘ ਹੈਂਡ ਗ੍ਰੰਥੀ ਸ੍ਰੀ ਫਤਿਹਗੜ੍ਹ ਸਾਹਿਬ ਵੱਲੋਂ ਅਰਦਾਸ ਕਰਕੇ ਗੁਰੂ ਜੀ ਓਟ ਆਸਰਾ ਲੈਣ ਉਪਰੰਤ ਸ਼ੁਰੂ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਦਸਤਾਰ ਲੰਗਰ ਵਿੱਚ ਸ਼ਾਮਲ ਹੋ ਕੇ ਆਪਣੇ ਸਿਰਾਂ ਤੇ ਦਸਤਾਰਾਂ ਸਜਾਈਆਂ। ਇਸ ਸਮਾਗਮ ਵਿੱਚ ਯੂਥ ਅਕਾਲੀਦਲ ਦੇ ਕੌਮੀ ਪ੍ਰਧਾਨ ਸਰਬਜੀਤ ਸਿੰਘ ਝਿੰਜਰ, ਲੀਗਲ ਵਿੰਗ ਦੇ ਪ੍ਰਧਾਨ ਤੇ ਮੁੱਖ ਬੁਲਾਰਾ ਅਰਸ਼ਦੀਪ ਸਿੰਘ ਕਲੇਰ, ਜ਼ਿਲ੍ਹਾ ਪ੍ਰਧਾਨ ਸ਼ਰਨਜੀਤ ਸਿੰਘ ਚਨਾਰਥਲ ਨੇ ਕਿਹਾ ਕਿ ਅੱਜ ਨੌਜਵਾਨ ਪੀੜ੍ਹੀ ਨੂੰ ਆਪਣੇ ਮਹਾਨ ਸਿੱਖ ਇਤਿਹਾਸ ਨਾਲ ਜੋੜਨ ਦੀ ਵਧੇਰੇ ਜ਼ਰੂਰਤ ਹੈ। ਜਿੱਥੇ ਨੌਜਵਾਨਾਂ ਵਰਗ ਨੂੰ ਗੁਰੂਆਂ ਵੱਲੋਂ ਦਰਸਾਏ ਮਾਰਗ ਤੇ ਚੱਲਣ ਲਈ ਪਹਿਲਕਦਮੀ ਕਰਨੀ ਚਾਹੀਦੀ ਹੈ, ਉੱਥੇ ਸਿਰਾਂ ਤੇ ਦਸਤਾਰਾਂ ਸਜਾ ਕੇ ਸਿੱਖੀ ਸਰੂਪ ਦੇ ਧਾਰਨੀ ਬਣਨ ਨੂੰ ਵੀ ਪਹਿਲ ਦੇਣੀ ਚਾਹੀਦੀ ਹੈ। Bureau report, prime today, Sri Fatehgarh Sahib.
ਝਿੰਜਰ ਸਾਹਿਬ, ਅੱਗੇ ਆ ਜਾਓ।
ਆ ਬਹਿ ਜਾਓ,
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਬਹਿ ਜਾਓ ਬਾਈ ਜੀ, ਮਾੜੇ ਪਿੱਛੇ।
ਸਾਹਮਣੇ ਆ ਚੜਨਾ ਦਿਓ, ਠੀਕ ਆ।
ਉੱਪਰ ਨੂੰ ਚੱਕ ਲਓ।
ਐਂਟਰੀ ਕਰਾਉਣੀ ਪਏਗੀ, ਐਂਟਰੀ ਦੇ ਕਿੰਨੇ ਕੁ?
ਹਾਂ ਜੀ।
ਐਂਦਾ ਨਹੀਂ ਕੋਈ ਗੱਡੀ ਭਰ ਕੇ ਮੱਕਾਂ ਦੇ ਦਿੰਦੇ ਨੇ। ਕੋਈ ਨਾ, ਕੋਈ ਨਾ, ਪੱਕ ਬੰਦੇ ਮੁੰਡੇ ਪੈਸੇ ਲੈਂਦੇ।
ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰੀ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸ਼੍ਰੋਮਣੀ ਅਕਾਲੀਦਲ ਦੇ ਯੂਥ ਵਿੰਗ ਵੱਲੋਂ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਗੁਰਦੁਆਰਾ ਸਾਹਿਬ ਦੀ ਡਿਊਟੀ ਦੇ ਨੇੜੇ ਮੇਰੀ ਦਸਤਾਰ ਮੇਰੀ ਸ਼ਾਨ ਦਸਤਾਰ ਕੈਂਪ ਲਾਇਆ ਜਾ ਰਿਹਾ, ਜਿਹਦੇ ਚ ਨੌਜਵਾਨਾਂ ਨੂੰ ਪ੍ਰੇਰਿਤ ਕਰਕੇ, ਬੇਨਤੀ ਕਰਕੇ ਦਸਤਾਰਾਂ ਸਜਾਉਣ ਲਈ ਬੇਨਤੀ ਕੀਤੀ ਜਾ ਰਹੀ ਹੈ, ਦਸਤਾਰਾਂ ਸਜਾਈਆਂ ਜਾ ਰਹੀਆਂ ਨੇ। ਸੋ ਅੱਜ 26 ਤਰੀਕ ਨੂੰ 5 ਵਜੇ ਤੱਕ ਇਹ ਦਸਤਾਰ ਕੈਂਪ ਚੱਲਣਾ, ਸਵੇਰੇ 11 ਵਜੇ ਦਾ ਅਰਦਾਸ ਕਰਕੇ ਸਟਾਰਟ ਕੀਤਾ, ਕੱਲ੍ਹ ਨੂੰ 10 ਵਜੇ ਤੋਂ ਲੈ ਕੇ 5 ਵਜੇ ਤੱਕ। ਸੋ ਪਹਿਲਾਂ 21 ਤੇ 22 ਦਸੰਬਰ ਨੂੰ ਚਮਕੌਰ ਸਾਹਿਬ ਵਿਖੇ ਦਸਤਾਰ ਕੈਂਪ ਲਗਾਇਆ ਸੀ, ਜਿੱਥੇ ਸੈਂਕੜੇ ਨੌਜਵਾਨਾਂ ਨੇ ਦਸਤਾਰਾਂ ਸਜਾਈਆਂ। ਸੋ ਇੱਥੇ ਵੀ ਹੁਣ ਅਸੀਂ ਬੇਨਤੀ ਕਰਕੇ ਦਸਤਾਰ ਕੈਂਪ, ਗੁਰੂ ਸਾਹਿਬ ਕਿਰਪਾ ਕਰਨ, ਨੌਜਵਾਨ ਦਸਤਾਰਾਂ ਸਜਾ ਕੇ ਸਿੱਖੀ ਸਰੂਪ ਵੱਲ ਮੁੜਨ।
ਦੇਖੋ, ਅੱਜ ਅਸੀਂ ਫਤਿਹਗੜ੍ਹ ਸਾਹਿਬ ਦੀ ਸਰਹੰਦ ਦੀ ਉਸ ਧਰਤੀ ਦੇ ਉੱਤੇ ਖੜੇ ਹਾਂ ਜਿੱਥੇ ਇੱਕ ਲਾਸਾਨੀ ਕੁਰਬਾਨੀ ਜਿਹੜੀ ਕਿ ਇਤਿਹਾਸ 'ਚ ਕੋਈ ਦੂਜੀ ਨਹੀਂ, ਉਸ ਧਰਤੀ ਦੇ ਉੱਤੇ ਜਿੱਥੇ ਜ਼ੁਲਮ ਦਾ ਟਾਕਰਾ ਔਰ ਅੱਜ ਸਾਰੀ ਕੌਮ ਇੱਥੋਂ ਆ ਕੇ ਸੇਧ ਲੈ ਰਹੀ ਹੈ ਕਿ ਕਿਸ ਤਰੀਕੇ ਜਿਹੜੇ ਅੱਜ ਸਾਡੇ ਧਰਮ ਦੇ ਉੱਤੇ ਸੰਕਟ ਖੜੇ ਨੇ, ਉਹਨਾਂ ਦਾ ਟਾਕਰਾ ਕਿਸ ਦਲੇਰੀ ਦੇ ਨਾਲ ਕਰਨਾ। ਸੋ ਅੱਜ ਉਰੇ ਯੂਥ ਅਕਾਲੀਦਲ ਵੱਲੋਂ ਮੇਰੀ ਦਸਤਾਰ ਮੇਰੀ ਸ਼ਾਨ ਪ੍ਰੋਗਰਾਮ ਜਿਹੜਾ ਸਰਬਜੀਤ ਸਿੰਘ ਝਿੰਜਰ ਸਾਹਿਬ ਦੀ ਅਗਵਾਈ ਦੇ ਵਿੱਚ ਯੂਥ ਅਕਾਲੀਦਲ ਨੇ ਸ਼ੁਰੂ ਕੀਤਾ, ਉਹਦੇ 'ਚ ਅਸੀਂ ਆਏ ਹਾਂ ਤੇ ਬੜਾ ਚੰਗਾ ਲੱਗਿਆ, ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਨੌਜਵਾਨਾਂ ਨੂੰ ਇਹ ਸਿੱਖੀ ਦੇ ਨਾਲ ਜੋੜ ਰਹੇ ਨੇ। ਸੋ ਮੈਂ ਉਮੀਦ ਕਰਦਾ ਕਿ ਝਿੰਜਰ ਸਾਹਿਬ ਦੇ ਜਿਹੜੇ ਯੂਥ ਅਕਾਲੀਦਲ ਦੇ ਉਪਰਾਲੇ ਨੇ, ਜਿਵੇਂ ਪਹਿਲਾਂ ਚਮਕੌਰ ਸਾਹਿਬ ਜਿੱਥੇ ਸੈਂਕੜੇ ਨੌਜਵਾਨਾਂ ਨੇ ਦਸਤਾਰ ਦਾ ਲੰਗਰ ਜਿੱਥੇ ਉਹਨਾਂ ਨੇ ਪ੍ਰਾਪਤ ਕੀਤਾ, ਇਹੀ ਹਜ਼ਾਰਾਂ ਨੌਜਵਾਨ ਉਰੇ ਅੱਜ ਇਸ ਧਰਤੀ ਦੇ ਉੱਤੇ ਵੀ ਇਹਦਾ ਹਿੱਸਾ ਬਣਨਗੇ ਔਰ ਇਹ ਜਿਹੜਾ ਪ੍ਰੋਗਰਾਮ ਹੈ ਝਿੰਜਰ ਸਾਹਿਬ ਦਾ, ਇਹਨੂੰ ਪੰਜਾਬ ਤੱਕ ਔਰ ਪੰਜਾਬ ਤੋਂ ਬਾਹਰ ਵੀ ਲੈ ਕੇ ਜਾਣਗੇ।
ਤੁਹਾਨੂੰ ਨਹੀਂ ਲੱਗਦਾ ਕਿ ਬਾਕੀ ਸਿਆਸੀ ਪਾਰਟੀ ਨੂੰ ਵੀ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਨੇ?
ਨਹੀਂ, ਦੇਖੋ, ਬਿਲਕੁਲ, ਅੱਜ ਪੰਜਾਬ ਨੂੰ ਲੋੜ ਹੈ, ਜਿਸ ਤਰੀਕੇ ਦਾ ਸੰਕਟ ਸਾਡੇ ਉੱਤੇ ਹੈ, ਅੱਜ ਸਾਨੂੰ ਲੋੜ ਹੈ ਕਿ ਅਸੀਂ ਆਪਣੇ ਨੌਜਵਾਨਾਂ ਨੂੰ ਪ੍ਰੇਰੀਏ ਕਿ ਅੱਜ ਪੰਜਾਬ ਦੇ ਵਿਰੁੱਧ ਜਿਹੜੀਆਂ ਤਾਕਤਾਂ ਨੇ, ਖਾਸ ਕਰਕੇ ਕੌਮ ਦੇ ਵਿਰੁੱਧ ਜਿਸ ਤਰੀਕੇ ਦੇ ਨਾਲ ਸਾਡੇ ਸਿੱਖ ਗੁਰਦੁਆਰਾ ਐਕਟ ਦੇ ਨਾਲ ਛੇੜਛਾੜ ਹੋ ਰਹੀ ਹੈ, ਸਾਡੇ ਗੁਰੂ ਸਾਹਿਬਾਨਾਂ ਦੇ ਉੱਤੇ ਪੁਲਿਸ ਚਾੜ੍ਹ ਕੇ ਉੱਥੇ ਹਮਲੇ ਕੀਤੇ ਜਾ ਰਹੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਨ ਦੀ ਕੋਸ਼ਿਸ਼ ਹੋ ਰਹੀ ਹੈ। ਸੋ ਅੱਜ ਲੋੜ ਹੈ ਕਿ ਸਾਰੀ ਕੌਮ ਇਕਜੁੱਟ ਹੋਵੇ ਤੇ ਇਸ ਜ਼ੁਲਮ ਦਾ ਟਾਕਰਾ ਕਰੇ।
ਸ਼੍ਰੋਮਣੀ ਅਕਾਲੀਦਲ, ਯੂਥ ਅਕਾਲੀਦਲ ਵੱਲੋਂ ਸਾਹਿਬਜ਼ਾਦੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰੀ ਨੂੰ ਸਮਰਪਿਤ ਜਿਹੜਾ ਅੱਜ ਸ਼ੁਰੂਆਤ ਕੀਤੀ ਗਈ ਆ, ਸਾਰੇ ਨੌਜਵਾਨ ਵੀਰਾਂ ਨੂੰ ਇਹ ਸੰਦੇਸ਼ ਦੇਣ ਲਈ ਕਿ ਆਓ ਆਪਾਂ ਸਿੱਖੀ ਨਾਲ ਜੁੜੀਏ। ਜਿਹੜੇ ਨੌਜਵਾਨ ਵੀਰ ਕੇਸ ਨੂੰ ਆਪਣੇ ਕਤਲ ਕਰਦੇ ਹਨ, ਉਹਨਾਂ ਨੂੰ ਬੇਨਤੀ ਆ ਦਸਤਾਰਾਂ ਸਜਾਈਏ, ਆਪਣੀ ਪਛਾਣ ਅਲੱਗ ਹੈ, ਆਪਣੀ ਵਿਲੱਖਣ ਕੌਮ ਹੈ, ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਦਿੱਤੀਆਂ ਨੇ। ਆਓ ਉਹਨਾਂ ਨੂੰ ਅੱਜ ਦਿਹਾੜੇ ਤੇ ਸਮਰਪਿਤ ਹੋ ਕੇ ਆਪਾਂ ਮੇਰੀ ਦਸਤਾਰ ਮੇਰੀ ਸ਼ਾਨ ਵਿੱਚ ਸ਼ਾਮਲ ਹੋ ਕੇ ਵੱਧ ਤੋਂ ਵੱਧ ਇੱਥੇ ਸ਼ਾਮਲ ਹੋਈਏ। ਵਾਹਿਗੁਰੂ।